ਤੇ ਕੀਤਾ ਸੀ। ਇਹ ਧਰਮ ਯੁੱਧ ਬਾਈ ਧਾਰ ਦੇ ਪਹਾੜੀ ਰਾਜੇ ਭੀਮ ਚੰਦ ਫਤਿਹ ਸ਼ਾਹ ਨਾਲ ਹੋਇਆ। ਭੀਮ ਚੰਦ ਆਪਣੇ ਲੜਕੇ ਅਜਮੇਰ ਦੀ ਜੰਜ ਲੈ ਕੇ ਗੜਵਾਲ ਸ੍ਰੀਨਗਰ ਫਤਿਹ ਸ਼ਾਹ ਦੇ ਘਰ ਪੁੱਜਿਆ। ਫਤਿਹ ਸ਼ਾਹ ਜੋ ਹੈ, ਇਹ ਗੁਰੂ ਘਰ ਦਾ ਪ੍ਰੇਮੀ, ਇਹਨ ਗੁਰੂ ਜੀ ਨੂੰ ਆਪਣੀ ਲੜਕੀ ਦੇ ਵਿਆਹ ਤੇ ਬੁਲਾਇਆ। ਸਤਿਗੁਰੂ ਜੀ ਵਿਆਹ 'ਚ ਤਾਂ ਨਹੀਂ ਗਏ, ਪਰ ਸਤਿਗੁਰਾਂ ਨੇ ਸਵਾ ਲੱਖ ਦਾ ਤੰਬੂਲ, ਯਾਨੀ ਕਿ ਸ਼ਗਨ ਦਾ ਸਮਾਨ, ਵਸਤਰ ਗਹਿਣੇ ਦੇ ਕੇ ਸਿੱਖਾਂ ਨੂੰ ਵਿਆਹ 'ਚ ਭੇਜਿਆ। ਜਦੋਂ ਸਿੱਖਾਂ ਨੇ ਵਿਆਹ ਵਿੱਚ ਜਾ ਕੇ ਸ਼ਗਨ ਦੀ ਇੱਕ ਇੱਕ ਵਸਤੂ ਵਿਖਾਈ, ਜੋ ਕਿ ਬਹੁਤ ਹੀ ਕੀਮਤੀ ਸਨ, ਇਹ ਦੇਖ ਕੇ ਸਾਰੇ ਚਕਾਚੌਂਧ ਹੋ ਗਏ ਕਿ ਇੰਨਾ ਕੀਮਤੀ ਸਮਾਨ ਤਾਂ ਕਿਸੇ ਰਾਜੇ ਨੇ ਨਹੀਂ ਦਿੱਤਾ ਜਿੰਨਾ ਗੁਰੂ ਜੀ ਨੇ ਭੇਜਿਆ। ਸਾਡੀ ਤਾਂ ਨੱਕ ਹੀ ਵੱਢੀ ਗਈ। ਭੀਮ ਚੰਦ ਨੇ ਫਤਿਹ ਸ਼ਾਹ ਨੂੰ ਆਖਿਆ, ਜੇ ਤੈਂ ਗੁਰੂ ਵੱਲੋਂ ਆਇਆ ਸਮਾਨ ਲੈਣਾ ਤਾਂ ਮੈਂ ਤੇਰੀ ਲੜਕੀ ਦਾ ਡੋਲਾ ਲੈ ਕੇ ਨਹੀਂ ਜਾਣਾ। ਜੇਕਰ ਤੂੰ ਮੇਰੇ ਨਾਲ ਮਿਲ ਕੇ ਗੁਰੂ ਦੇ ਖਿਲਾਫ ਜੰਗ ਕਰੂੰਗਾ ਤਾਂ ਮੈਂ ਤੇਰੀ ਲੜਕੀ ਦਾ ਡੋਲਾ ਲੈ ਕੇ ਜਾਊਂਗਾ। ਫਤਿਹ ਸ਼ਾਹ ਨੇ ਭੀਮ ਚੰਦ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨਿਆ, ਕਿਉਂਕਿ ਜੋ ਭੀਮ ਚੰਦ ਸੀ ਇਹ ਗੁਰੂ ਘਰ ਨਾਲ ਬਹੁਤ ਈਰਖਾ ਰੱਖਦਾ ਸੀ। ਅਖੀਰ ਨੂੰ ਫਤਿਹ ਸ਼ਾਹ ਡੋਲ ਗਿਆ, ਇਨ ਸਮਾਨ ਵਾਪਸ ਕਰਤਾ। ਸਮਾਨ ਪਿੱਛੇ ਝਗੜਾ ਹੋ ਗਿਆ ਤੇ ਸਿੱਖਾਂ ਨੇ ਆ ਕੇ ਸਾਰੀ ਗੱਲਬਾਤ ਪੌਂਟਾ ਸਾਹਿਬ ਮਾਰਗ ਦੱਸੀ ਤੇ ਨਾਲ ਇਹ ਵੀ ਦੱਸਿਆ ਕਿ ਫੌਜ ਆਈ ਜਾਣ, ਸਮਝੋ ਜੰਗ ਦੀ ਤਿਆਰੀ ਕੀਤੀ ਜਾਵੇ। ਸਤਿਗੁਰਾਂ ਨੇ ਆਖਿਆ ਕਿ ਪੌਂਟਾ ਸਾਹਿਬ ਜੰਗ ਨਾ ਕੀਤੀ ਜਾਵੇ। ਜੇਕਰ ਪੌਂਟਾ ਸਾਹਿਬ ਜੰਗ ਹੋਈ ਤਾਂ ਸਾਡੇ ਹੱਥੀਂ ਵਸਾਈ ਨਗਰੀ ਦਾ ਨੁਕਸਾਨ ਹੋਵੇਗਾ, ਕਿਉਂਕਿ ਪੌਂਟਾ ਸਾਹਿਬ ਸਤਿਗੁਰਾਂ ਦੇ ਬੈਠਣੇ ਕਰਕੇ ਵਸਿਆ ਤੇ ਜਿੱਥੇ ਜੰਗ ਹੁੰਦੀ ਹੈ ਉੱਥੇ ਸਿਵਾ ਨਿਸ਼ਾਨ ਤੇ ਕੁਛ ਨਹੀਂ ਹੁੰਦਾ। ਇਹ ਇਲਾਕਾ ਜੰਗਲ ਬਿਆਬਾਨ ਸੀ, ਉੱਥੇ ਫੌਜਾਂ ਨਹੀਂ ਪੈਂਦੀਆਂ ਸੀ। ਸੋ ਸਤਿਗੁਰੂ ਜੀ ਪੌਂਟਾ ਸਾਹਿਬ ਤੋਂ ਚੱਲ ਕੇ ਇਸ ਸਥਾਨ ਤੇ ਪੁੱਜੇ, ਇੱਥੇ ਆਪਣਾ ਪੜਾਅ ਕੀਤਾ, ਕੈਂਪ ਲਗਾਇਆ। ਸਤਿਗੁਰਾਂ ਨੇ ਆਪਣੇ ਹੱਥੀਂ ਘੋੜੇ ਬੰਨ੍ਹਣ ਨੂੰ ਕੁਝ ਕਿੱਲੇ ਕਢਵਾਏ, ਜੋ ਬਾਅਦ ਮੇਂ ਦਰਖਤ ਬਣੇ। ਉਹਨਾਂ ਵਿੱਚੋਂ ਇੱਕ ਜਾਮਣ ਦਾ ਕਿੱਲਾ ਦਰਖਤ ਦੇ ਰੂਪ ਵਿੱਚ ਬਾਹਰਲੇ ਪਾਸੇ ਮੌਜੂਦ ਖੜਾ, ਜੋ ਕਿ ਸਤਿਗੁਰਾਂ ਦੀ ਪ੍ਰਤੱਖ ਨਿਸ਼ਾਨੀ।
ਪਿੱਛੇ ਗੁਰਦੁਆਰਾ ਜੋ ਪੀਰਗੜ੍ਹੀ ਸਾਹਿਬ ਹੈ, ਉਸ ਸਥਾਨ ਤੇ ਸਤਿਗੁਰਾਂ ਨੇ ਮੋਰਚੇਬੰਦੀ ਕਰਵਾ ਦਿੱਤੀ। ਸਤਿਗੁਰਾਂ ਕੋਲ ਜੋ ਪੰਜ ਸੌ ਪਠਾਨ ਸੰਧੋਰੇ ਵਾਲੇ ਪੀਰ ਬੁੱਧੂ ਸ਼ਾਹ ਨੌਕਰ ਪਾਏ ਸਨ, ਇਹ ਵੀ ਨਮਕ ਹਰਾਮ ਹੋ ਗਏ, ਜਾ ਕੇ ਪਹਾੜੀ ਰਾਜਿਆਂ ਨਾਲ ਮਿਲ ਗਏ। ਇਹਨਾਂ ਚੋਂ ਇੱਕ ਪਠਾਨ ਕਾਲੇ ਖਾਂ ਨਾਮ ਦਾ ਆਪਣੇ ਸੌ ਸਾਥੀਆਂ ਸਮੇਤ ਗੁਰੂ ਜੀ ਕੋਲ ਰਹਿੰਦਾ ਹੈ। ਜਦੋਂ ਸੰਧੋਰੇ ਪੀਰ ਜੀ ਨੂੰ ਪਤਾ ਲੱਗਿਆ ਕਿ ਪਠਾਨ ਨਮਕ ਹਰਾਮ ਹੋ ਗਏ, ਤਾਂ ਪੀਰ ਜੀ ਨੂੰ ਬਹੁਤ ਦੁੱਖ ਹੋਇਆ। ਪੀਰ ਜੀ ਆਪਣੇ ਸੱਤ ਸੌ ਮੁਰੀਦ, ਚਾਰ ਪੁੱਤਰ ਤੇ ਦੋ ਭਰਾਵਾਂ ਨਾਲ ਲੈ ਕੇ ਇਸ ਜਗ੍ਹਾ ਤੇ ਸਤਿਗੁਰਾਂ ਨਾਲ ਉਹਨਾਂ ਦੀ ਭੂਆ ਬੀਬੀ ਪੀਰੋ ਦੇ ਪੰਜ ਪੁੱਤਰ ਭਾਈ ਸੰਗੋ ਸਾਧ, ਜੀਤ ਮੱਲ, ਗੁਲਾਬ ਰਾਮ, ਗੰਗਾ ਰਾਮ ਤੇ ਮਾਹਰੀ ਚੰਦ ਯੋਧੇ ਨੇ। ਸਤਿਗੁਰਾਂ ਦੀ ਫੌਜ ਬਹੁਤ ਘੱਟ ਹੈ, ਜਦ ਕਿ ਰਾਜਿਆਂ ਦੀ ਫੌਜ ਕਈ ਗੁਣਾ ਵੱਧ ਹੈ, ਜਿਨ੍ਹਾਂ 'ਚ ਅਨੇਕ ਰਾਜੇ ਤੇ ਉਹਨਾਂ ਦੀਆਂ ਫੌਜਾਂ ਨੇ। ਇਹ ਪਠਾਣਾ ਨੇ ਰਾਜਿਆਂ ਨੂੰ ਦੱਸਿਆ ਕਿ ਹੁਣ ਗੁਰੂ ਕੋਲ ਲੜਨੇ ਵਾਲਾ ਕੋਈ ਨਹੀਂ ਰਿਹਾ, ਅਸੀਂ ਲੜਨੇ ਵਾਲੇ ਥੇ ਤਾਂ ਗਏ ਹਾਰ। ਹੁਣ ਤਾਂ ਉਹਨਾਂ ਕੋਲ ਕੋਈ ਸਾਧ ਹੈ, ਕੋਈ ਹਲਵਾਈ, ਕੋਈ ਲਾਂਗਰੀ, ਕੋਈ ਘਾਹੀਆ, ਪਰ ਗੁਰੂ ਕੋਲ ਮਾਲ ਬਹੁਤ ਹੈ। ਆਪਾਂ ਜੋ ਲੁੱਟ ਕਰਾਂਗੇ ਸਾਰੀ ਸਾਡੀ ਹੋਵੇਗੀ। ਰਾਜੇ ਮੰਨ ਗਏ, ਜੰਗ ਸ਼ੁਰੂ ਹੋ ਗਈ। ਜੰਗ ਦਾ ਨਾਮ ਸੁਣ ਕੇ ਜੋ ਸਤਿਗੁਰਾਂ ਕੋਲ ਪੰਜ ਸੌ ਇਕਿਆਸੀ ਸਾਧੂ ਪੌਂਟਾ ਸਾਹਿਬ ਵਿੱਚ ਰਹਿੰਦੇ ਸਨ, ਜੋ ਕਿ ਗੁਰੂ ਕੇ ਲੰਗਰਾਂ ਚੋਂ ਲੰਗਰ ਛਕਦੇ ਸਨ, ਪਰ ਜੰਗ ਦਾ ਨਾਮ ਸੁਣ ਕੇ ਇਹ ਵੀ ਰਾਤੋਂ ਰਾਤਰੀ ਚਾਰ ਸੌ ਨਿਨਿਆਨਵੇਂ ਭੱਜ ਗਏ। ਇਹਨਾਂ ਨੇ ਸੋਚਿਆ ਕਿਤੇ ਮਹਾਰਾਜ ਸੰਗਲ ਨਾ ਭੇਜਣ ਕਿ ਬਾਬਾ ਕਿਰਪਾਲ ਦਾਸ ਜੀ ਹੈ। ਉਹਨਾਂ ਨੇ ਇਸ ਜਗ੍ਹਾ ਤੇ ਆ ਕੇ ਆਪਣੇ ਕੁੱਤਕੇ ਨਾਲ, ਕੁੱਤਕਾ ਇੱਕ ਲੱਕੜੀ ਦਾ ਮੋਟਾ ਸੋਠਾ ਹੁੰਦਾ, ਉਸ ਨਾਲ ਹੱਥ ਬਾਬਾ ਸਿੰਘ ਭੰਨਿਆ। ਸਤਿਗੁਰਾਂ ਕੋਲ ਦੋ ਸਿੱਖ ਨੇ, ਭਾਈ ਲਾਲ ਚੰਦ ਘਾਹੀ ਤੇ ਭਾਈ ਲਾਲ ਚੰਦ ਹਲਵਾਈ, ਜਿਨ੍ਹਾਂ ਨੇ ਜ਼ਿੰਦਗੀ 'ਚ ਕਦੀ ਕਿਰਪਾਨ ਨੂੰ ਹੱਥ ਲਾ ਕੇ ਨਹੀਂ ਦੇਖਿਆ। ਇਹ ਸੂਰਮੇ ਜੋਸ਼ ਜਾ ਕੇ ਰਣ ਵਿੱਚ ਐਸੇ ਜੂਝੇ, ਇਹਨਾਂ ਨੇ ਆਪਣੇ ਖੌਂਚੇ ਨਾਲ ਹੀ ਕਈਆਂ ਦੇ ਸਿਰ ਲਾਹੇ। ਇਹ ਦੇਖ ਕੇ ਪਠਾਨ ਹੈਰਾਨ ਕਿ ਮੱਝਾਂ ਚਾਰਨੇ ਵਾਲੇ ਸਿੱਖਾਂ 'ਚ ਇੰਨੀ ਤਾਕਤ ਕਿੱਥੋਂ ਆ ਗਈ। ਭੀਮ ਚੰਦ ਨੇ ਨਿਜ਼ਾਮਤ ਖਾਂ ਪਠਾਨ ਨੂੰ ਆਖਿਆ ਵੀ ਤੂੰ ਤਾਂ ਕਹਿੰਦਾ ਸੀ ਗੁਰੂ ਕੋਲ ਲੜਨੇ ਵਾਲਾ ਕੋਈ ਨਹੀਂ ਰਿਹਾ, ਹੁਣ ਸਾਡੀ ਫੌਜ ਪਿੱਛਾਂ ਨੂੰ ਕੌਣ ਧੱਕ ਰਿਹਾ? ਤੂੰ ਗਾਹਾਂ ਨੂੰ ਵੱਧ ਕੇ ਸਿੱਖਾਂ ਨੂੰ ਖਤਮ ਕਰ ਦੇ।
ਮੈਂ ਤੈਨੂੰ ਵੱਧ ਚੜ੍ਹ ਕੇ ਇਨਾਮ ਦੇਵਾਂਗਾ। ਨਿਜ਼ਾਮਤ ਖਾਂ ਗਾਹਾਂ ਵਧਿਆ। ਉੱਧਰ ਸੰਗੋ ਸਾਹ ਹੋਣੀ ਪੰਜ ਭਰਾ ਜੁੱਝੇ ਹੋਏ, ਇਹਨਾਂ ਚੋਂ ਸੰਗੋ ਸਾਹ ਗਾਹਾਂ ਨੂੰ ਵਧਿਆ, ਦੋਨਾਂ ਦਾ ਟਕਰਾਅ ਹੋਇਆ, ਘਮਸਾਨ ਦਾ ਯੁੱਧ ਵਿਚ ਗਿਆ। ਇੱਕ ਪਾਸੇ ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਮੁਰੀਦਾਂ ਨੇ ਕਾਫੀ ਘਮਸਾਨ ਦਾ ਯੁੱਧ ਛੇੜਿਆ ਹੋਇਆ। ਇਹ ਸਾਰਾ ਕੁਝ ਸਤਿਗੁਰੂ ਜੀ ਨੀਲੇ ਤੇ ਸਵਾਰ ਹੋ ਕੇ ਉੱਚੀ ਟਿੱਬੀ ਤੋਂ ਦੇਖ ਰਹੇ ਨੇ। ਜਦੋਂ ਸਤਿਗੁਰਾਂ ਨੇ ਦੇਖਿਆ ਕਿ ਨਿਜ਼ਾਮਤ ਖਾਂ ਤੇ ਹੋਰ ਪਠਾਨਾਂ ਨੂੰ ਮਾਰਦਾ ਹੋਇਆ ਅਖੀਰ ਨੂੰ ਵੀਰ ਸੰਗੋ ਸਾਹਿਬ ਵੀਰ ਗੱਦੀ ਨੂੰ ਪ੍ਰਾਪਤ। ਜੰਗ ਹੁੰਦੇ ਨੂੰ ਬਾਰਾਂ ਦਿਨ ਹੋ ਗਏ। ਪਹਿਲਾਂ ਸਤਿਗੁਰਾਂ ਨੇ ਕੋਈ ਤੀਰ ਨਹੀਂ ਚਲਾਏ, ਇਕੱਲੇ ਸਿੱਖ ਲੜਦੇ ਰਹੇ। ਬਾਰਾਂ ਦਿਨਾਂ 'ਚ ਕਾਫੀ ਸਿੱਖ ਸ਼ਹੀਦ ਹੋ ਗਏ। ਭਾਈ ਸੰਗੋ ਸਾਹਿਬ ਤੇ ਭਾਈ ਜੀਤ ਮਲੇ ਵੀ ਸ਼ਹੀਦ ਹੋ ਗਏ। ਤਾਂ ਫਿਰ ਤੇਰ੍ਹਵੇਂ ਦਿਨ ਸਤਿਗੁਰੂ ਜੀ ਆਪ ਖੁਦ ਮੈਦਾਨ 'ਚ ਗਏ। ਜਦੋਂ ਸਤਿਗੁਰਾਂ ਨੇ ਮੈਦਾਨ ਵਿੱਚ ਜਾ ਕੇ ਤੀਰ ਚਲਾਣੇ ਸ਼ੁਰੂ, ਸਤਿਗੁਰਾਂ ਦੇ ਤੀਰਾਂ ਅੱਗੇ ਕੋਈ ਨਹੀਂ ਖੜ ਸਕਿਆ। ਕਈ ਮਰੇ, ਕਈ ਜ਼ਖਮੀ ਹੋਏ, ਕਈ ਮੈਦਾਨ ਛੱਡ ਕੇ ਭੱਜਣੇ ਸ਼ੁਰੂ ਹੋ ਗਏ। ਇਹ ਰਾਜਿਆਂ 'ਚ ਹਰੀ ਚੰਦ ਹੰਡੂਰੀਆ ਬਹੁਤ ਤਕੜਾ ਨਿਸ਼ਾਨਚੀ ਰਾਜਾ ਸੀ। ਇਹਨੇ ਦੇਖਿਆ ਕਿ ਸਾਡੀ ਫੌਜ ਪਿਛਾਂ ਨੂੰ ਭੱਜ ਰਹੀ ਹੈ ਤੇ ਗੁਰੂ ਜੀ ਖੁਦ ਤੀਰ ਚਲਾ ਰਹੇ ਨੇ। ਤਾਂ ਇਹਨੇ ਗੁੱਸੇ 'ਚ ਆ ਕੇ ਆਪਣਾ ਘੋੜਾ ਗੁਰੂ ਜੀ ਵੱਲ ਵਧਾਇਆ ਤੇ ਵਾਰ ਕੀਤਾ। ਪਹਿਲਾ ਤੀਰ ਸਤਿਗੁਰਾਂ ਦੇ ਘੋੜੇ ਕੱਛ 'ਚ ਲੱਗਿਆ, ਦੂਜਾ ਤੀਰ ਸਤਿਗੁਰਾਂ ਦੀ ਦਸਤਾਰ ਕੰਨ ਕੋਲ ਛੂ ਕੇ ਚਲੇ ਗਿਆ ਤੇ ਤੀਜਾ ਤੀਰ ਸਤਿਗੁਰਾਂ ਦੇ ਕਮਰ ਕਸੇ ਨੂੰ ਚੀਰ ਗਿਆ, ਥੋੜਾ ਸਰੀਰ 'ਚ ਲੱਗ ਗਿਆ। ਉਹ ਤੀਰ ਤਾਂ ਸਤਿਗੁਰਾਂ ਨੇ ਪੁੱਟ ਕੇ ਪਰਾਂ ਸੁੱਟਿਆ ਤੇ ਪੰਕਤੀ ਉਚਾਰੀ, ਜਬੇ ਬਾਣ ਲਾਗਿਓ ਤਬੈ ਰੋਸ ਜਾਗਿਓ। ਸਤਿਗੁਰਾਂ ਨੇ ਹਰੀ ਚੰਦ ਹੰਡੂਰੇ ਨਿਗਾਹ ਮਾਰੀ, ਇਹਨੇ ਆਪਣੇ ਸਰੀਰ ਤੇ ਸੂਈ ਚੋਗਾ ਨਹੀਂ ਲੋੜ ਨਹੀਂ ਜਿਸ ਤੇ ਕੋਈ ਤੀਰ ਤਲਵਾਰ ਅਸਰ ਨਹੀਂ ਕਰਦਾ। ਇਹਦਾ ਮੂੰਹ ਤੇ ਅੱਖਾਂ ਖਾਲੀ ਸੀ। ਇਹਨੂੰ ਇਹ ਵੀ ਹੰਕਾਰ ਸੀ ਕਿ ਮੇਰੇ ਸਰੀਰ ਤੇ ਕੋਈ ਸ਼ਸਤਰ ਵਾਰ ਨਹੀਂ ਕਰਦਾ, ਮੂੰਹ 'ਚ ਮੇਰੇ ਕੋਈ ਮਾਰ ਨਹੀਂ ਸਕਦਾ। ਪਰ ਸਤਿਗੁਰਾਂ ਦਾ ਨਿਸ਼ਾਨਾ ਕਮਾਲ ਦਾ। ਇਤਿਹਾਸ ਦੱਸਦਾ ਕਿ ਸਤਿਗੁਰਾਂ ਦਾ ਨਿਸ਼ਾਨਾ ਇੰਨਾ ਤੇਜ਼ ਸੀ, ਜੇ ਸਤਿਗੁਰੂ ਜੀ ਤੀਰ ਦੀ ਨੋਕ ਜਿੰਨੀ ਕੋਈ ਚੀਜ਼ ਦੇਖ ਲੈਂਦੇ ਸਨ, ਉਹਦੇ 'ਚ ਆਰ ਪਾਰ ਤੀਰ ਕੱਢ ਦਿੰਦੇ ਸੀ। ਦੇਖਿਆ ਇਹਦਾ ਮੂੰਹ ਖਾਲੀ ਹੈ, ਪਹਿਲਾ ਹੀ ਤੀਰ ਇੰਨੀ ਜ਼ੋਰ ਦੇ ਖਿੱਚ ਕੇ ਮਾਰਿਆ, ਪਹਿਲਾ ਹੀ ਤੀਰ ਹਰੀ ਚੰਦ ਹੰਡੂਰੇ ਦੇ ਮੂੰਹ 'ਚ ਲੱਗਿਆ। ਮੂੰਹ 'ਚ ਲੱਗਦੇ ਸਾਰ ਦੀ ਗਰਦਨ ਧੜਮ ਦੂਰ ਗਿਰੀ। ਇਹਦੇ ਥੱਲੇ ਡਿੱਗਦੇ ਹੀ ਫੌਜਾਂ ਪਿੱਛੇ ਨੂੰ ਭੱਜਣੀਆਂ ਸ਼ੁਰੂ ਹੋ ਗਈਆਂ। ਭੱਜਣੇ ਕਰਕੇ ਹੀ ਭੰਗਾਣੀ ਸਾਹਿਬ ਨਾਮ ਪਿਆ।
ਤੇ ਜਮਨਾ ਪਾਰ ਕਰਦੇ, ਬੇੜੀ ਤੇ ਚੜ੍ਹਦੇ ਕਈ ਆਪਸ ਵਿੱਚ ਲੜ ਲੜ ਮਰੇ। ਇਸ ਤਰ੍ਹਾਂ ਤੇਰ੍ਹਵੇਂ ਦਿਨ ਅਠਾਰਾਂ ਵਿਸਾਖ ਸੰਨ ਸੋਲਾਂ ਸੌ ਛਿਆਸੀ ਲਗਭਗ ਸਤਿਗੁਰਾਂ ਨੇ ਫੇਰ ਪੰਕਤੀ ਉਚਾਰੀ, ਭਈ ਜੀਤ ਮੇਰੀ ਰੂਪਾ ਕਰਕੇ ਰਣੰ ਜੀਤ ਆਏ ਜਯੰ। ਜੰਗ ਜਿੱਤ ਕੇ ਸਤਿਗੁਰੂ ਜੀ ਇਸ ਸਥਾਨ ਤੇ ਪੁੱਜੇ। ਸਿੱਖਾਂ ਨੇ ਸਤਿਗੁਰੂ ਨੂੰ ਵਧਾਈਆਂ ਦਿੱਤੀਆਂ ਕਿ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ, ਆਪ ਨੇ ਪਹਿਲੇ ਹੀ ਦਿਨ ਜੰਗ ਫਤਿਹ ਕਰ ਲਈ। ਪਰ ਸਤਿਗੁਰਾਂ ਨੇ ਸਿੱਖਾਂ ਦੀ ਵਧਾਈ ਕਬੂਲ ਨਹੀਂ। ਸਤਿਗੁਰਾਂ ਨੇ ਸਿੱਖਾਂ ਨੂੰ ਸੰਬੋਧਨ ਕਰਕੇ ਫਤਿਹਨਾਮਾ ਉਚਾਰਨ ਕਰਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹਨਾਮਾ ਸਤਿਗੁਰਾਂ ਨੇ ਉਸ ਦਿਨ ਜੰਗ ਜਿੱਤ ਕੇ ਇਸ ਸਥਾਨ ਤੇ ਉਚਾਰਨ ਕੀਤਾ, ਪਹਿਲਾ ਫਤਿਹਨਾਮਾ ਨਹੀਂ ਸੀ। ਸੋ ਪਿਆਰੀ ਸਾਧ ਸੰਗਤ ਜੀ, ਇਹ ਹੈ ਤੇ ਸੰਖੇਪ ਇਤਿਹਾਸ। ਗੁਰੂ ਦਾ ਲੰਗਰ, ਚਾਹ ਦਾ ਲੰਗਰ ਤੇ ਲੱਸੀ ਦਾ ਲੰਗਰ ਤਿਆਰ, ਲੰਗਰ ਛਕੋ। ਇਸ।